ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਬਹੁਤ ਸੋਹਣੀ ਧੁੱਪ ਲੱਗੀ ਆ ਬਹੁਤ ਦਿਨਾਂ ਤੋਂ, ਪਰ ਫਿਰ ਵੀ ਵਿੱਚ ਦੀ ਆ ਹੀ ਜਾਂਦਾ ਮੀਂਹ, ਕਾਫੀ ਛੜਾਕਾ ਜਿਹਾ ਆ ਜਾਂਦਾ। ਇੱਧਰ ਦੇਖੋ, ਬਹੁਤ ਸੋਹਣੀ ਧੁੱਪ ਲੱਗੀ, ਪਰ ਬੱਦਲ ਵੀ ਬਹੁਤ ਆ ਤੇ ਬਹੁਤ ਜ਼ਿਆਦਾ ਔਖਾ ਇੰਨੇ ਮੀਂਹ ਦੇ ਵਿੱਚ। ਬਹੁਤ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਸਬਸਕ੍ਰਾਈਬ ਕਰਦੇ ਆ, ਬਹੁਤ ਧੰਨਵਾਦ। ਅੱਗੇ ਵੀ ਸ਼ੇਅਰ ਕਰਿਓ। ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ Viraaj ਵਾਸਤੇ, ਆਪਣੇ Viraaj ਵਾਸਤੇ ਨਵਾਂ ਕੀ ਕੀ ਆਇਆ, ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਇੱਧਰ ਵੀ ਬੱਦਲ। ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ Viraaj ਵਾਸਤੇ ਕੀ ਨਵਾਂ ਲਿਆ, ਕੀ ਨਵਾਂ ਆਇਆ, ਤੁਹਾਨੂੰ ਦਿਖਾਵਾਂਗੇ ਆਪਾਂ। ਹਾਂਜੀ, ਅੱਜ ਆਪਾਂ ਲਿਆਂਦੇ ਸੀਗੇ ਕੱਦੂ, ਤੇ ਕੱਦੂ ਆਪਾਂ ਛਿੱਲ ਕੇ ਬੋਇਲ ਕਰਕੇ ਰੱਖ ਲਏ, ਤੇ ਹੁਣ ਆਪਾਂ ਬਣਾਉਂਦੇ ਹਾਂ ਤੜਕਾ। ਤੇ ਆਪਾਂ ਪਾਤਾ ਜੀਰਾ, ਤੇ ਆ ਆਪਾਂ ਨਾ ਆਪਣੀ ਛੋਟੀ ਜਿਹੀ ਬਗੀਚੀ ਦੇ ਵਿੱਚੋਂ ਕੜੀ ਪੱਤਾ ਤਾਜ਼ਾ ਤਾਜ਼ਾ ਤੋੜਿਆ, ਇਹ ਪਾਵਾਂਗੇ ਆਪਾਂ ਵਿੱਚ। ਦੇਖੋ ਕਿੱਦਾਂ ਕਰਦਾ ਪਾਣੀ ਆ ਤੇਲ ਦੇ ਵਿੱਚ। ਤੇ ਕੜੀ ਪੱਤੇ ਦੇ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ। ਤੇ ਆਪਾਂ ਸਾਰਾ ਕੁਛ ਇਕੱਠਾ ਹੀ ਪਾਤਾ। ਕਈ ਵਾਰੀ ਹੁੰਦਾ ਕਿ ਆਪਾਂ ਜਦੋਂ ਬਣਾਉਂਦੇ ਸਬਜ਼ੀ, ਬਾਹਲੀਆਂ ਰੀਝਾਂ ਲਾ ਲਾ ਬਣਾਉਂਦੇ ਹੈ ਨਾ, ਕਈ ਵਾਰੀ ਸਵਾਦ ਨਹੀਂ ਬਣਦੀ ਹੁੰਦੀ, ਪਤਾ ਨਹੀਂ ਕੁਦਰਤੀ ਗੱਲ ਹੁੰਦੀ ਹੈ। ਤੇ ਕਈ ਵਾਰੀ ਆਪਾਂ ਇੱਦਾਂ ਹੀ ਅਟੇ ਸਟੇ ਸਾਰਾ ਕੁਛ ਇਕੱਠਾ ਹੀ ਸੁੱਟ ਦਈਏ, ਬਹੁਤ ਸੋਹਣੀ ਸਵਾਦ ਬੜੀ ਵਧੀਆ ਸਬਜ਼ੀ ਬਣਦੀ ਹੈ। ਆਪਾਂ ਹੁਣ ਸਾਰਾ ਕੁਛ ਭੁੰਨਾਂਗੇ। ਆਹ ਇੱਕ ਥੋੜ੍ਹਾ ਜਿਹਾ ਪਿਆਜ਼ ਆਪਣਾ ਰਹਿ ਗਿਆ ਵੱਟਾ ਕੱਟਿਆ ਜਿਹਾ। ਇੱਧਰ ਆਪਾਂ ਤੜਕਾ ਭੁੰਨ ਲੈਂਦੇ ਹਾਂ ਸਾਰਾ, ਤੇ ਫਿਰ ਆਪਣੇ ਜਿਹੜੇ ਕੱਦੂ ਹੈਗੇ ਆ ਉਹ ਆਪਾਂ ਉਬਾਲ ਕਰਕੇ ਰੱਖੇ ਪਏ ਆ, ਆਵੇ ਇਹਦੇ 'ਚ ਠੰਡਾ ਹੋ ਜਾਵੇ। ਤੇ ਵੈਸੇ ਭਾਫ ਨਿਕਲ ਹੀ ਗਈ ਆ, ਪਾਣੀ ਥੱਲੇ ਰੱਖਣ ਦੀ ਜ਼ਰੂਰਤ ਨਹੀਂ ਇਹਨੂੰ। ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਆਪਾਂ ਤੁਹਾਨੂੰ ਦੱਸਿਆ ਸੀ ਨਾ ਕਿ Viraaj ਵਾਸਤੇ ਨਵਾਂ ਕੀ ਆਇਆ। Viraaj ਵਾਸਤੇ ਨਵਾਂ ਆਇਆ ਆਹ ਵਾਲਾ, ਇਹ ਹੈਗਾ ਪੀਂਘਾ। Viraaj ਦੇ ਛੋਟੇ ਦਾਦੇ ਦਾਦੀ ਨੇ ਗਿਫਟ ਕੀਤਾ ਉਹਨਾਂ ਨੂੰ, Viraaj ਨੂੰ। ਤੇ ਇਹ ਚਾਰਜ ਹੁੰਦਾ, ਮਤਲਬ ਲਾਈਟ 'ਤੇ ਹੀ ਚੱਲਦਾ ਇਹ। ਇੱਦਾਂ ਆਪਾਂ ਇਹਨੂੰ ਲਾ ਕੇ ਲਾ ਕੇ ਇੱਦਾਂ ਛੱਡ ਦੇਣਾ ਤੇ ਆਪਣੇ ਆਪ ਹੀ ਇਹਨੇ ਚੱਲੀ ਜਾਣਾ। ਦੇਖੋ ਇਹ ਹਿੱਲਦਾ ਵਾ, ਹਾਂ, ਇੱਦਾਂ ਹਿੱਲਣ ਲੱਗ ਗਿਆ ਆਪੇ ਤੇ ਮਿਊਜ਼ਿਕ ਵੀ ਦਿੰਦਾ ਨਾਲ ਨਾਲ। ਇੱਥੇ ਦੀਆਂ ਸੁੱਚਾਂ ਲੱਗੀਆਂ ਤੇ ਮਿਊਜ਼ਿਕ ਵੀ ਦਿੰਦਾ। ਆਪਾਂ ਸਾਰਾ ਰੈਡੀ ਕਰਤਾ ਤੇ ਹੁਣ ਆਪਾਂ Viraaj ਨੂੰ ਪਾਵਾਂਗੇ। ਤੇ ਇੱਧਰ ਆਪਣਾ ਪੱਖਾ ਉੱਪਰ ਕੋਲੇ ਹੈਗਾ। ਤੇ thank you ਉਹਨਾਂ ਦਾ ਹਨਾ, ਦਾਦੇ ਦਾਦੀ ਦਾ, ਸਾਰਿਆਂ ਨਾਲੋਂ ਛੋਟੇ ਦਾਦੇ ਦਾਦੀ ਜਿਹੜੇ ਆਪਣੇ ਟ੍ਰਿਪਲ ਬੇਬੀ ਹੋਏ ਆ, ਉਹਨਾਂ ਦੇ ਮੰਮੀ ਪਾਪਾ। ਤੇ ਉਹਨਾਂ ਦੀਆਂ ਵੀਡੀਓ ਆਪਾਂ ਵਿੱਚ ਜਾਂ ਪਿਕਸ ਲਾਵਾਂਗੇ। ਹੁਣ ਤਾਂ ਕਾਫੀ ਵੱਡੇ ਹੋ ਗਏ ਪਹਿਲਾਂ ਨਾਲੋਂ, ਬਹੁਤ ਕਿਊਟ ਨੇ। ਜਿਹੜੀ ਬੇਟੀ ਆ ਉਹ ਤਾਂ ਬਹੁਤ ਜ਼ਿਆਦਾ ਕਿਊਟ ਆ। ਤੇ ਹੋਰ ਉਹਨਾਂ ਨੇ ਕੀ ਗਿਫਟ ਕੀਤਾ Viraaj ਨੂੰ, ਉਹ ਵੀ ਦਿਖਾਉਂਦੇ ਆਪਾਂ। ਕਾਫੀ ਹੱਦ ਤੱਕ ਆਪਣਾ ਮਸਾਲਾ ਬਣ ਗਿਆ, ਦੇਖੋ ਤੇਲ ਛੱਡ ਗਿਆ ਇਹ ਤੇ ਕੜੀ ਪੱਤੇ ਦੀ ਵੱਖਰੀ ਸਮੈਲ ਆ ਰਹੀ ਹੈ। ਬਸ ਇੱਕ ਦੋ ਕੁ ਪਾ ਦੇ ਆਪਾਂ, ਛੋਟੇ ਛੋਟੇ ਸੀਗੇ, ਤਿੰਨ ਚਾਰ ਕੁ ਪਾ ਲਏ, ਬਹੁਤ ਛੋਟੇ ਸੀ। ਤੇ ਫਰੈਸ਼ ਚੀਜ਼ ਦਾ ਵੱਖਰਾ ਮਜ਼ਾ। ਇੱਕ ਮਿੰਟ ਦੇਖੀਏ ਕੌਣ ਆ ਗਿਆ। ਇੱਧਰ ਆਪਾਂ ਜਿਹੜੇ ਕੱਦੂ ਨੂੰ ਸੀਟੀਆਂ ਲਵਾ ਲਈਆਂ ਸੀ, ਬਹੁਤ ਜ਼ਿਆਦਾ ਨਰਮ ਹੋ ਗਏ। ਹੁਣ ਇਹਨੂੰ ਥੋੜ੍ਹਾ ਟਾਈਮ ਲਈ ਆਪਾਂ ਭੁੰਨਾਂਗੇ। ਬਸ ਇਹਦੇ 'ਚ ਆਪਣੀ ਰਹਿ ਗਈ ਇੱਕ ਮੇਥੀ ਪਾਉਣ ਵਾਲੀ ਤੇ ਇੱਕ ਰਹਿ ਗਿਆ ਧਨੀਆ। ਜਦੋਂ ਪੂਰੇ ਘੁਲ ਗਏ, ਬਹੁਤ ਜਲਦੀ ਨਰਮ ਹੋ ਜਾਂਦੇ ਇੱਦਾਂ ਬਣਾਉਣ ਦੇ ਨਾਲ। ਤੇ ਬਣਦੀ ਵੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਆ। ਤੇ ਨਹੀਂ ਤਾਂ ਕੱਦੂਆਂ ਦੀਆਂ ਤੁਹਾਨੂੰ ਪਤਾ ਹੀ ਆ, ਪੀਸ ਜੇ ਫਾੜੀਆਂ ਅਲੱਗ-ਅਲੱਗ ਫਿਰਦੀਆਂ ਰਹਿੰਦੀਆਂ। ਆਪਾਂ ਜਦੋਂ ਵੀ ਬਣਾਉਂਦੇ ਹਾਂ ਇੱਦਾਂ ਹੀ ਬਣਾਉਂਦੇ ਹਾਂ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਅੱਗੇ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ, ਬਣਾ ਕੇ ਦਿਖਾਇਆ ਸੀ। ਹੁਣ ਆਪਾਂ ਘੱਟ ਗੈਸ ਕਰ ਦਿੰਦੇ ਹਾਂ।
ਕੰਮ ਤੇ ਇੱਧਰ ਧੀਸੋਂ ਹੀ ਆ ਨਾ।
ਹਾਂਜੀ,
ਚੱਲ ਮੈਂ ਆਉਣਾ ਤੇਰੇ ਕੋਲ, ਮੈਂ ਤੈਨੂੰ ਲਾਉਣਾ, ਤੂੰ ਮੇਰਾ ਫੋਨ ਚੱਕੀ ਭਰਾ ਚੰਗਾ।
ਆਪਣੇ Viraaj ਹੋ ਗਿਆ ਸਵਾ ਸਾਲ ਦਾ,
ਓਕੇ ਓਕੇ।
ਤੇ ਵੈਸੇ ਸਵਾ ਮਹੀਨੇ ਦਾ, ਪਰ ਆਪਾਂ ਸਵਾ ਸਾਲ ਕਹਿੰਦੇ ਹਾਂ ਹਨਾ। ਤੇ ਆਪਾਂ ਡੱਬੇ ਮਠਿਆਈ ਦੇ ਹਜੇ ਬਹੁਤ ਭੈਣ ਭਰਾ ਰਹਿ ਗਏ ਸੀਗੇ ਤੇ ਅੱਜ ਲੈ ਕੇ ਆਂਦੇ, ਫੋਨ ਆਈ ਜਾਂਦਾ ਕਿਸੇ ਦਾ।
ਹਵਾ ਕੱਢ
ਤੇ ਬੇਟਾ ਹੁਣੇ ਹੁਣੇ ਲੈ ਕੇ ਆਇਆ। ਇੱਕ ਵਾਰੀ ਤਾਂ ਆਪਾਂ ਨੇੜੇ ਨੇੜੇ ਸਾਰਿਆਂ ਦੇ ਵੰਡ ਤੇ ਸੀ, ਤੇ ਅੱਜ ਹੋਰ ਜਿਹੜੇ ਜਿਹੜੇ ਰਹਿੰਦੇ ਭੈਣ ਭਰਾ ਸਾਰਿਆਂ ਦੇ ਵੰਡ ਦਿੰਨੇ ਆ। ਪੈਕਿੰਗ ਬੜੀ ਸੋਹਣੀ ਕੀਤੀ ਉਹਨਾਂ ਨੇ ਆਹ ਵਾਲੀ ਹਨਾ। ਤੇ ਕਿਉਂਕਿ ਦੂਰ ਦੂਰ ਜਿਹੜੇ ਭੈਣ ਭਰਾ ਬੈਠੇ ਆ ਸਾਰਿਆਂ ਨੂੰ ਪਹੁੰਚਾਉਣੇ ਆ, ਗਰਮੀ ਹੋਈ ਵੀ ਆ ਬਹੁਤ।
ਬਸ ਬਹੁਤ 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 ਬਹੁਤ।
ਤੇ ਬੇਟਾ ਹੁਣ ਸਾਰਿਆਂ ਨੂੰ ਜਿਹੜੇ ਜਿਹੜੇ ਰਹਿੰਦੇ ਸੀ ਇੱਧਰ ਨੇੜੇ ਨੇੜੇ ਸਾਰਿਆਂ ਦੇ ਪਾ ਕੇ ਰੱਖੀ ਜਾਂਦੇ ਆ।
ਲਾਲ ਉਹ ਮਣੀ ਦਾ ਪਤਾ ਕਿੱਥੇ ਆ ਘਰ ਉਹ ਪਤਾ?
ਤੇ ਉਹ ਫਿਰ ਫੜਾ ਦੂਗਾ ਅੱਜ ਅੱਜ, ਕਿਉਂਕਿ ਅੱਜ ਬੇਟੇ ਦੀ ਛੁੱਟੀ ਆ। ਤੇ ਕੱਲ੍ਹ ਨੂੰ ਫਿਰ ਆਪਾਂ Viraaj ਨੂੰ ਲੈ ਕੇ ਜਾਵਾਂਗੇ ਗੁਰੂ ਘਰੇ, ਤੇ ਫਿਰ ਤੁਹਾਨੂੰ ਆਪਾਂ ਉਹ ਵੀ ਸਾਰਾ ਦਿਖਾਵਾਂਗੇ।
ਉਹਨੂੰ ਲਾਈ ਹਾਂ ਫੋਨ ਯਾਰ, ਨਾਲ ਲਾ ਕੇ।
ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਨਹੀਂ ਨਹੀਂ, ਮੈਂ ਤੈਨੂੰ ਕਾਲ ਕਰਦਾ ਵਾਂ, ਮੈਂ ਘਰੇ ਆਇਆ ਹੁਣ। ਆਵੇ।
ਤੇ ਬੜੀ ਸੋਹਣੀ ਪੈਕਿੰਗ ਕੀਤੀ ਆ।
ਬਸ ਬਸ।
ਨਹੀਂ, ਜਿਹੜੇ ਅੱਜ ਦੇਣੇ ਉਹ ਵੀ
ਤੇ ਆ ਆਪਾਂ ਹੋਰ
ਹਾਂ,
ਪਾ ਕੇ ਫੇਰ ਫੜਾ ਦੇ।
ਆ ਆਪਾਂ ਲਿਆਂਦਾ ਡੱਬਾ ਅਲੱਗ ਇੱਕ, ਆਪਾਂ ਗੁਰੂ ਘਰੇ ਲੈ ਕੇ ਜਾਣਾ, ਕਿਉਂਕਿ Viraaj ਨੂੰ ਆਪਾਂ ਲੈ ਕੇ ਜਾਣਾ ਮੱਥਾ ਟਿਕਾਉਣ
ਤੂੰ ਤੂੰ ਵੀ ਲਾ ਕੇ ਦੇ ਉਹਨੂੰ ਕਿ ਮੈਂ ਫੋਨ ਲਾ। ਓਕੇ। ਸਿੱਧਾ ਰੱਖ ਲੈ
ਨਹੀਂ, ਲੱਡੂ ਨਹੀਂ ਦੇ ਆ ਵੀ ਡੱਬੇ ਸਿੱਧੇ ਹੀ ਆ।
ਵਾਸਤੇ। ਇਹ ਡੱਬਾ ਅਲੱਗ ਤੋਂ। Viraaj ਆਪਣਾ ਪਿਆ ਝੂਲੇ 'ਚ।
ਤੁਸੀਂ ਕਿੰਨੇ ਫੜ ਲਏ?
ਆ ਝੂਲਾ,
ਮੈਂ ਮਣੀ ਦਾ ਲਾਲ
ਆਵੇ
ਝੂਲਾ ਕਹੋਗੇ ਪਿੰਗਾ ਕਹੋਗੇ?
ਦਾ ਦਾ
ਆਵੇ ਗਿਣੇ ਪਏ
ਪਿੰਗਾ,
ਇੱਕ ਆ।
ਆ।
ਪਿੰਗਾ,
ਕਿੰਨੇ ਹੋ ਗਏ ਤੇਰੇ? ਕਿੰਨੇ ਆਪਦੇ ਗਿਣ।
ਪਿੰਗਾ।
ਮਣੀ ਲਾਲ ਅਰਨ ਵਿੱਕੀ ਚੋਪੜਾ।
ਤੇ ਮੌਸਮ ਬਹੁਤ ਸੋਹਣਾ, ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਸੋਹਣਾ ਮੌਸਮ ਆ, ਗਰਮੀ ਹੋਈ ਪਈ।
ਤੁਹਾਡੇ ਹੋ ਗਏ ਪੂਰੇ? ਕੋਈ ਰਹਿ ਤਾਂ ਨਹੀਂ ਗਿਆ?
ਤੇ ਆਪਾਂ ਨਿੰਬੂ ਦਾ ਅਚਾਰ ਪਾ ਕੇ ਰੱਖਿਆ ਹੋਇਆ ਬਾਹਰ, ਆਹ
ਪਰ ਉਹਨਾਂ ਨਾ ਹੁਣ।
ਤੇ ਉਹ ਵੀ ਗਣੇ ਅਰਨ ਵਿੱਕੀ ਮਣੀ ਲਾਲ।
ਆਪਾਂ ਨਿੰਬੂ ਦਾ ਅਚਾਰ ਪਾ ਕੇ ਰੱਖਿਆ ਹੋਇਆ। ਤੇ ਇੱਧਰ ਆਪਣਾ ਆਪਾਂ ਐਲੋਵੀਰਾ ਪੱਟਤਾ, ਐਲੋਵੀਰਾ ਨਾ ਖਰਾਬ ਹੋ ਗਿਆ ਸੀ, ਪੱਟਤਾ, ਤੇ ਉਹ ਆਪਾਂ ਚਿੜੀਆਂ ਨੂੰ ਚੌਲ ਪਾਏ ਹੋਏ ਆ।
ਇਹ ਕੱਲ ਵਾਲੇ ਵੀ ਅਸੀਂ ਆਪ।
ਕਪੂਰੇ ਵਾਲਾ ਨੂੰ ਦੇ ਦੇ ਇੱਕ ਦੋ
ਤੇ ਇੱਧਰ ਆਪਣਾ ਚੱਲ ਪਿਆ, ਕੀ ਕਹਿੰਦੇ ਹੁੰਦੇ ਇਹਨੂੰ, ਮਰੂਏ ਦਾ ਬੂਟਾ, ਕੜੀ ਪੱਤਾ ਬਹੁਤ ਸੋਹਣਾ ਹੋਇਆ।
ਅੱਛਾ, ਤੇ ਹੁਣ ਕੌਣ ਸਿੱਧਾ ਸਿੱਧਾ ਫਿਰ ਸਾਰਿਆਂ ਦੇ ਫਿਰ ਰੱਖ ਲਾ, ਜੇ ਨਹੀਂ ਦਿਲ ਕਰਦਾ ਉਹ ਵੀ ਹੱਥ ਨਹੀਂ ਲਾਉਣਾ। ਪਾਇਆ।
ਤੇ ਆਹ ਡੱਬੇ ਆਪਾਂ ਸਾਰੇ ਬੇਟੇ ਨੇ ਪਾ ਪਾ ਕੇ ਰੱਖ ਲਏ, ਤੇ ਉਹਨੇ ਆਪਦੇ ਇੱਥੇ ਨੇੜੇ ਨੇੜੇ ਦੋਸਤਾਂ ਨੂੰ ਦੇਣੇ ਆ,
ਹੈਲੋ, ਕਿਵੇਂ ਮਣੀ, ਕਿਵੇਂ ਆ?
ਤੇ ਹੁਣ ਸਾਰਿਆਂ ਨੂੰ ਵੰਡ ਦੂਗਾ ਅੱਜ, ਕਿਉਂਕਿ ਗਰਮੀ ਰੱਖੇ ਵੀ ਨਹੀਂ ਜਾ ਸਕਦੇ ਨਾ।
ਘਰੇ ਵਧੀਆ ਵਧੀਆ। ਘਰੇ ਹੀ ਆ? ਕਿੱਥੇ?
ਹਮ
ਕਲੱਬ ਚ ਆਇਆ ਆਪਣੇ
ਸਾਰਿਆਂ ਨੂੰ ਜਿਹੜੇ ਹੋਰ ਰਹਿੰਦੇ ਆਪਣੇ ਰਿਸ਼ਤੇਦਾਰ, ਤਕਰੀਬਨ ਬੇਟਾ ਬਣਵਾ ਕੇ ਤੇ ਸਾਰਿਆਂ ਨੂੰ ਨਾਲ ਨਾਲ ਫੜਾਉਂਦਾ ਆਇਆ।
ਸਕਾਈ ਮਾਲ? ਅੱਛਾ, ਉਹ ਮੈਂ
ਤੇ ਆਪਣਾ Viraaj ਪੀਂਘੇ ਦੇ ਵਿੱਚ ਪਿਆ ਆਵੇ, ਤੇ ਇਹ ਨਾ ਬਿਜਲੀ ਤੇ ਆ ਪੀਂਘਾ, ਦੇਖੋ ਕਿੰਨਾ ਸੋਹਣਾ ਚੱਲਦਾ ਪਿਆ।
ਨਹੀਂ, ਮੈਂ ਮਾਂ ਨੂੰ ਦੇ ਕੇ ਆਉਣਾ ਵਾ। ਮੈਂ ਤੈਨੂੰ ਮੈਂ ਆਉਂਦਾ, ਤੂੰ ਫੜਾ ਦੀ ਮੈਂ ਕਿਹਾ ਕੱਲ ਫੋਨ ਨਹੀਂ ਕਰਦਾ।
ਤੇ ਇਹ Viraaj ਦੇ ਛੋਟੇ ਦਾਦੇ ਦਾਦੀ ਨੇ ਗਿਫਟ ਕੀਤਾ Viraaj ਨੂੰ ਪੀਂਘਾ।
ਉਹ ਉਹ ਅਰਨ ਆਪੇ ਫੜਾ ਦੂਗਾ।
ਤੇ ਬਹੁਤ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ।
ਹਾਂ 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 ਉਹ ਪਤਾ ਨਹੀਂ ਘਰੇ ਰਹਿ ਗਈ ਜਾਂ ਨਹੀਂ
ਤੇ ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਾਇਆ ਫੋਨ ਨਹੀਂ ਚੱਕਦਾ ਪਿਆ ਨਾ।
ਜਿਉਂਦੇ ਵਸਦੇ ਰਹੋ, ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ ਗੁਰੂ ਸਾਹਿਬ ਬਖਸ਼ਣ।
ਮੈਂ ਕਿਹਾ ਚੱਲ ਫਿਰ ਉਹ ਉਹ ਲਾ ਦਿੰਦੇ ਆ, ਮੈਂ ਉਹਨੂੰ ਲਾ ਕੇ ਕੱਢ ਲੂੰਗਾ।
ਤੇ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਪਾਂ ਤਾਂ ਦੱਸਣਾ ਭੁੱਲ ਗਏ ਸੀ ਦਿਖਾਉਣਾ। ਤੇ ਇੱਕ ਆਹ ਛੋਟੇ ਛੋਟੇ ਕੁੜਤੇ ਪਜਾਮੇ ਕਾਟਨ ਦੇ ਬਹੁਤ ਸੋਹਣੇ, ਇਹ ਵੀ Viraaj ਨੂੰ ਗਿਫਟ ਹੋਏ ਆ, ਉਹਦੇ ਦਾਦੇ ਦਾਦੀ ਨੇ ਕੀਤੇ ਆ, ਛੋਟੇ ਵਾਲਿਆਂ ਨੇ। ਬੜੇ ਸੋਹਣੇ ਆ, ਜਿੱਡਾ ਕਿ ਆਪਣਾ Viraaj ਆ ਓਡੇ ਕੁ ਸਾਈਜ਼ ਦੇ ਆ, ਦੇਖੋ ਕਿੰਨੇ ਸੋਹਣੇ ਆ। ਤੇ ਆਹ ਇੱਕ ਨੰਬਰ ਵੱਡਾ, ਇਹ ਇੱਕ ਨੰਬਰ ਵੱਡਾ, ਇਹ ਹਜੇ ਥੋੜਾ ਜਿਹਾ ਵੱਡੇ ਹੋ ਕੇ ਆਊਗਾ। ਤੇ ਆਹ ਹੁਣ ਪੂਰੇ ਪੂਰੇ ਆ, ਬਹੁਤ ਸੋਹਣੇ ਲੱਗ ਰਹੇ ਆ। ਚਲੋ ਠੀਕ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ। Okay, bye.